ਸਤਿ ਸ਼੍ਰੀ ਅਕਾਲ, ਤੁਸੀਂ PNCN ਦੇਖ ਰਹੇ ਹੋ। ਜਿਵੇਂ ਕਿ ਕੈਨੇਡਾ ਵਿੱਚ ਅਹਿਮ ਤੌਰ ਦੇ ਉੱਤੇ ਲੋਕਾਂ ਦੇ ਹੱਕਾਂ ਦਾ ਬਹੁਤ ਧਿਆਨ ਰੱਖਿਆ ਜਾਂਦਾ ਹੈ। ਮੁੱਖ ਤੌਰ ਤੇ ਹਰ ਵਾਰ ਕਿਹਾ ਜਾਂਦਾ ਹੈ, ਜੇਕਰ ਕੋਈ ਕੰਮ ਦੇ ਉੱਤੇ ਪਰੇਸ਼ਾਨ ਹੋਵੇ ਤਾਂ ਅਜਿਹੇ ਵਿੱਚ ਉਹ ਸ਼ਿਕਾਇਤ ਕਰ ਸਕਦੇ ਨੇ, ਇਸ ਦੇ ਬਾਰੇ ਜੋ ਉਹ ਸੁਧਾਰ ਦੇ ਬਾਰੇ ਵੀ ਗੱਲ ਕਰ ਸਕਦੇ ਨੇ। ਪਰ ਡਾਕਟਰਾਂ ਦੇ ਵਾਸਤੇ ਕਿਊਬੈਕ ਸੂਬੇ ਦੇ ਵਿੱਚ ਇੱਕ ਅਜਿਹਾ ਕਾਨੂੰਨ ਬਣਾ ਦਿੱਤਾ ਗਿਆ ਹੈ ਕਿ ਜੇਕਰ ਉਹ ਉਸ ਦੇ ਬਾਰੇ ਆਪਣੇ ਕੰਮ ਨੂੰ ਲੈ ਕੇ ਕੋਈ ਸ਼ਿਕਾਇਤ ਵੀ ਕਰਦੇ ਨੇ ਤਾਂ ਪ੍ਰਤੀ ਦਿਨ ਉਹਨਾਂ ਨੂੰ $20,000 ਦੇ ਜੁਰਮਾਨੇ ਤੱਕ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਜਿਸ ਤੋਂ ਬਾਅਦ ਕਿਊਬੈਕ ਸੂਬੇ ਵਿੱਚ ਡਾਕਟਰ ਇੰਨੇ ਨਾਰਾਜ਼ ਹੋ ਗਏ ਨੇ ਕਿ ਸੈਂਕੜਿਆਂ ਦੀ ਗਿਣਤੀ ਵਿੱਚ ਡਾਕਟਰ ਕਿਊਬੈਕ ਤੋਂ ਦੂਜੇ ਸੂਬਿਆਂ ਦੇ ਵਿੱਚ ਆਪਣੇ ਲਾਇਸੈਂਸ ਲਿਜਾਣ ਦੀ ਪ੍ਰਕਿਰਿਆ ਦੇ ਵਿੱਚ ਪੈ ਗਏ ਨੇ। ਆਖਿਰ ਅਜਿਹਾ ਕਿਉਂ, ਜਿੱਥੇ ਕਿ ਹਜ਼ਾਰਾਂ ਦੀ ਗਿਣਤੀ ਵਿੱਚ ਨਾ ਸਿਰਫ ਡਾਕਟਰ ਸਗੋਂ ਜੋ ਡਾਕਟਰੀ ਦੀ ਪੜ੍ਹਾਈ ਕਰ ਰਹੇ ਵਿਦਿਆਰਥੀ ਨੇ ਉਹ ਵੀ ਕਿਊਬੈਕ ਸਰਕਾਰ ਦੇ ਬਿੱਲ ਦਾ ਵਿਰੋਧ ਕਰ ਰਹੇ ਨੇ। ਕਿਊਬੈਕ ਵਿੱਚ ਮੁੱਖ ਤੌਰ ਦੇ ਉੱਤੇ ਡਾਕਟਰਾਂ ਦੀ ਕਮੀ ਵੱਡੇ ਪੱਧਰ ਦੇ ਉੱਤੇ ਹੈ, ਕਿਉਂਕਿ ਉੱਥੇ ਕਈ ਸੀਟਾਂ ਨੇ ਜੋ ਖਾਲੀ ਪਈਆਂ ਰਹਿੰਦੀਆਂ ਨੇ ਜਦੋਂ ਪੜ੍ਹਾਈ ਵੀ ਜੋ ਵੱਖ-ਵੱਖ ਕਿਊਬੈਕ ਦੇ ਕਾਲਜਸ ਦੇ ਵਿੱਚ ਮੈਡੀਕਲ ਦੀ ਹੁੰਦੀ ਹੈ, ਕਿਉਂਕਿ ਉੱਥੇ ਲਾਜ਼ਮੀ ਹੈ ਕਿ ਫਰੈਂਚ ਭਾਸ਼ਾ ਜ਼ਰੂਰ ਆਉਣੀ ਚਾਹੀਦੀ ਹੈ ਜਿਨ੍ਹਾਂ ਨੇ ਉੱਥੇ ਪੜ੍ਹਾਈ ਕਰਨੀ ਹੈ, ਜਿਸ ਕਰਕੇ ਵੀ ਅਜਿਹਾ ਹੁੰਦਾ ਹੈ ਕਿ ਸੀਟਾਂ ਬਹੁਤ ਗਿਣਤੀ ਵਿੱਚ ਖਾਲੀ ਹੁੰਦੀਆਂ ਨੇ। ਜਿੱਥੇ ਕਿ ਜੇਕਰ 2024 ਦੇ ਅੰਕੜੇ ਦੇਖੇ ਜਾਣ ਤਾਂ 70 ਫੈਮਿਲੀ ਮੈਡੀਸਿਨ ਰੈਜ਼ੀਡੈਂਸੀ ਦੀਆਂ ਪੋਸਟਾਂ ਨੇ ਜੋ ਅਨਫਿਲਡ ਗਈਆਂ ਨੇ ਕਿਊਬੈਕ ਤੋਂ ਹੀ, ਜਦਕਿ ਪੂਰੇ ਕੈਨੇਡਾ ਤੋਂ ਸਿਰਫ 5 ਸੀਟਾਂ ਖਾਲੀ ਗਈਆਂ ਸਨ 2024 ਵਿੱਚ, ਪਰ ਕੱਲੇ ਕਿਊਬੈਕ ਸੂਬੇ ਦੇ ਵਿੱਚ 70 ਸੀਟਾਂ ਖਾਲੀ ਸਨ। ਜਿਸ ਤੋਂ ਬਾਅਦ ਸਾਲ 2025 ਵਿੱਚ ਇਹ ਗਿਣਤੀ ਜੋ 69 ਦੇ ਉੱਤੇ ਆ ਗਈ ਜੋ ਕਿਊਬੈਕ ਦੇ ਵਿੱਚ ਸੀਟਾਂ ਖਾਲੀ ਗਈਆਂ, ਤੇ ਪੂਰੇ ਕੈਨੇਡਾ ਦੇ ਵਿੱਚ 25 ਸੀਟਾਂ ਖਾਲੀ ਗਈਆਂ। ਕਿਊਬੈਕ ਦਾ ਅੰਕੜਾ ਬਹੁਤ ਵੱਡਾ ਹੈ। ਉਹ ਇਸੇ ਕਰਕੇ ਵੀ ਮੁੱਖ ਤੌਰ ਦੇ ਉੱਤੇ ਹੈ ਕਿਉਂਕਿ ਉੱਥੇ ਜਦੋਂ ਮੈਡੀਸਿਨ ਦੀ ਪੜ੍ਹਾਈ ਵੀ ਕਰਨੀ ਹੈ ਜਿਹੜੇ ਉੱਥੇ ਦੇ ਇੰਸਟੀਚਿਊਟ ਨੇ, ਤਾਂ ਉਸ ਵਾਸਤੇ ਫਰੈਂਚ ਭਾਸ਼ਾ ਆਉਣੀ ਜ਼ਰੂਰੀ ਹੈ। ਤੇ ਉਸ ਤੋਂ ਬਾਅਦ ਹੁਣ ਇਸ ਸਮੇਂ ਇੱਕ Bill 2 ਲਾਗੂ ਕਰ ਦਿੱਤਾ ਗਿਆ ਹੈ, ਜਿਸ ਨੂੰ ਕਿ 25 ਅਕਤੂਬਰ ਦੇ ਦਿਨ ਕਿਊਬੈਕ ਸਰਕਾਰ ਨੇ ਪਾਸ ਤਾਂ ਕਰ ਦਿੱਤਾ, ਜਿਸ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਇਸ ਬਿੱਲ ਦਾ ਵਿਰੋਧ ਕਰਨ ਵਾਲਿਆਂ ਨੂੰ $20,000 ਪ੍ਰਤੀ ਦਿਨ ਜਾਂ ਫਿਰ $5 ਲੱਖ ਪ੍ਰਤੀ ਦਿਨ ਦੇ ਹਿਸਾਬ ਦੇ ਨਾਲ ਜੁਰਮਾਨੇ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ। ਤੇ ਜਿਸ ਤੋਂ ਬਾਅਦ ਜੋ ਦੋ ਡਾਕਟਰਾਂ ਦੀਆਂ ਫੈਡਰੇਸ਼ਨਸ ਨੇ ਮੁੱਖ ਜੋ ਕਿਊਬੈਕ ਦੇ ਵਿੱਚ, ਜਿਨ੍ਹਾਂ ਦੇ ਵੱਲੋਂ ਇਸ ਸਮੇਂ ਜੋ ਕਿਊਬੈਕ ਸਰਕਾਰ ਦੇ ਇਸ ਬਿੱਲ ਦੇ ਖਿਲਾਫ ਅਦਾਲਤ ਵਿੱਚ ਜਾਣ ਦਾ ਫੈਸਲਾ ਲਿਆ ਜਾ ਰਿਹਾ ਹੈ। ਇਸ ਸਮੇਂ ਤੱਕ ਦੇ ਅੰਕੜੇ ਸਾਹਮਣੇ ਆਏ ਨੇ ਕਿ ਓਨਟੇਰੀਓ ਦੇ ਵਿੱਚ ਜਾਣ ਵਾਸਤੇ ਆਪਣੀ ਸਰਟੀਫਿਕੇਸ਼ਨ ਦੇ ਲਈ ਕਿਊਬੈਕ ਤੋਂ 260 ਤੋਂ ਵੱਧ ਡਾਕਟਰ ਕੁਝ ਹੀ ਦਿਨਾਂ ਦੇ ਵਿੱਚ ਹੁਣ ਤੱਕ ਨੇ ਜੋ ਅਪਲਾਈ ਕਰ ਚੁੱਕੇ ਨੇ। ਜੋ ਇਹ ਗਿਣਤੀ ਇਸ ਸਮੇਂ ਦੱਸੀ ਗਈ ਹੈ ਕਿ ਜਿੰਨੀਆਂ ਅਰਜ਼ੀਆਂ ਜੂਨ 1 ਤੋਂ ਅਕਤੂਬਰ 22 ਦੇ ਦਿਨ ਤੱਕ ਆਈਆਂ ਸਨ, ਸਿਰਫ 19 ਅਰਜ਼ੀਆਂ ਆਈਆਂ ਸੀ, ਉਸ ਨਾਲੋਂ 13 ਗੁਣਾ ਜ਼ਿਆਦਾ ਅਰਜ਼ੀਆਂ ਹੁਣ ਇਸ ਸਮੇਂ ਆ ਚੁੱਕੀਆਂ ਨੇ, ਜੋ ਕਿ ਆਪਣੇ ਲਾਇਸੈਂਸ ਨੇ ਜੋ ਉਹ ਹੋਰ ਸੂਬੇ ਦੇ ਵਿੱਚ ਲੈ ਕੇ ਜਾ ਰਹੇ ਨੇ ਕਿਊਬੈਕ ਤੋਂ ਡਾਕਟਰ। ਤੇ ਪਹਿਲਾਂ ਹੀ ਉੱਥੇ ਡਾਕਟਰਾਂ ਦੀ ਇੰਨੀ ਜ਼ਿਆਦਾ ਕਮੀ ਹੈ, ਫੈਮਿਲੀ ਡਾਕਟਰ ਨਹੀਂ ਮਰੀਜ਼ਾਂ ਨੂੰ ਮਿਲਦੇ, ਜਿਸ ਕਰਕੇ ਹੀ ਕਿਊਬੈਕ ਸਰਕਾਰ ਦੇ ਵੱਲੋਂ ਫੈਸਲਾ ਲਿਆ ਗਿਆ ਕਿ Bill 2 ਲਿਆਂਦਾ ਜਾਵੇ। ਹੁਣ Bill 2 ਹੈ ਕੀ ਹੈ?
ਦਰਅਸਲ ਇਹ ਅਜਿਹਾ ਬਿੱਲ ਹੈ ਜਿਸ ਦੇ ਵਿੱਚ ਡਾਕਟਰਾਂ ਨੂੰ ਕੁਝ ਟੀਚੇ ਦਿੱਤੇ ਜਾਣਗੇ। ਜੇਕਰ ਡਾਕਟਰ ਟੀਚੇ ਪੂਰੇ ਨਹੀਂ ਕਰਦੇ ਤਾਂ ਉਹਨਾਂ ਦੀ ਤਨਖਾਹ ਦਾ 10% ਹਿੱਸਾ ਉਹਨਾਂ ਨੂੰ ਨਹੀਂ ਮਿਲੇਗਾ, ਜੋ ਉਹਨਾਂ ਦੀ ਪਰਫਾਰਮੈਂਸ ਦੇ ਉੱਤੇ ਆਧਾਰਿਤ ਹੋਵੇਗਾ ਕਿ 10% ਉਹਨਾਂ ਦੀ ਤਨਖਾਹ ਦੇ ਵਿੱਚੋਂ ਉਹਨਾਂ ਨੂੰ ਮਿਲਣਾ ਹੈ ਜਾਂ ਨਹੀਂ। ਤੇ ਜਿਸ ਤੋਂ ਬਾਅਦ ਡਾਕਟਰਾਂ ਦਾ ਵਿਰੋਧ ਇਹ ਹੈ ਕਿ ਜੇਕਰ ਸਟਾਫ ਦੀ ਕਮੀ ਪਾਈ ਜਾ ਰਹੀ ਹੈ, ਸਰਵਿਸਿਜ਼ ਦੀ ਕਮੀ ਜਿਸ ਕਰਕੇ ਹੋ ਰਹੀ ਹੈ, ਤਾਂ ਇਸ ਵਿੱਚ ਡਾਕਟਰਾਂ ਦਾ ਕੀ ਕਸੂਰ ਹੈ ਕਿ ਉਹਨਾਂ ਨੂੰ ਅਜਿਹੇ ਟੀਚੇ ਦਿੱਤੇ ਜਾ ਰਹੇ ਨੇ ਜਿਸ ਦੇ ਵਿੱਚ ਬਹੁਤ ਜ਼ਿਆਦਾ ਗਿਣਤੀ ਵਿੱਚ ਮਰੀਜ਼ਾਂ ਨੂੰ ਦੇਖਿਆ ਜਾਵੇ ਘੱਟ ਸਮੇਂ ਦੇ ਵਿੱਚ, ਤੇ ਜਿਸ ਦੇ ਨਾਲ ਮੁੱਖ ਤੌਰ ਉੱਤੇ ਕਿਹਾ ਜਾ ਰਿਹਾ ਹੈ ਕਿ ਕੁਆਂਟੀਟੀ ਤਾਂ ਦਿੱਤੀ ਜਾ ਸਕਦੀ ਹੈ, ਕੁਆਲਿਟੀ ਨਹੀਂ, ਕਿਉਂਕਿ ਕਈ ਮਰੀਜ਼ਾਂ ਨੂੰ ਜ਼ਿਆਦਾ ਸਮੇਂ ਦੀ ਲੋੜ ਹੁੰਦੀ ਹੈ, ਹਰ ਇੱਕ ਦੇ ਲਈ ਇੱਕੋ ਨਿਰਧਾਰਤ ਸਮਾਂ ਨਹੀਂ ਹੋ ਸਕਦਾ, ਤੇ ਇਸੇ ਨੂੰ ਲੈ ਕੇ ਇਸ ਸਮੇਂ ਸਵਾਲ ਚੁੱਕੇ ਜਾ ਰਹੇ ਨੇ। ਤਾਂ ਦੂਜੇ ਪਾਸੇ ਜੋ ਓਂਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ, ਉਹਨਾਂ ਦੇ ਵੱਲੋਂ ਤਾਂ ਇਹ ਕਹਿ ਹੀ ਦਿੱਤਾ ਗਿਆ ਕਿ ਉਹ ਕਿਊਬੈਕ ਤੋਂ ਆ ਰਹੇ ਡਾਕਟਰਾਂ ਦਾ ਸਵਾਗਤ ਕਰਨਗੇ, ਕਿਉਂਕਿ ਓਂਟਾਰੀਓ ਵਿੱਚ ਤਾਂ ਪਹਿਲਾਂ ਹੀ ਡਾਕਟਰਾਂ ਦੀ ਕਮੀ ਪਾਈ ਜਾ ਰਹੀ ਹੈ। ਓਂਟਾਰੀਓ ਸੂਬੇ ਤੋਂ ਪਿਛਲੇ ਸਾਲ ਆਈ ਇੱਕ ਰਿਪੋਰਟ ਦੇ ਵਿੱਚ ਦੱਸਿਆ ਗਿਆ ਹੈ ਕਿ 25 ਲੱਖ ਲੋਕ ਓਂਟਾਰੀਓ ਦੇ ਵਿੱਚ ਅਜਿਹੇ ਨੇ ਜਿਨ੍ਹਾਂ ਕੋਲ ਫੈਮਿਲੀ ਡਾਕਟਰ ਹੀ ਨਹੀਂ ਹੈ, ਜਿਸ ਕਰਕੇ ਉਹ ਤਾਂ ਖੁੱਲ੍ਹੇ ਮਨ ਦੇ ਨਾਲ, ਜੋ ਖੁੱਲ੍ਹੀਆਂ ਬਾਹਾਂ ਦੇ ਨਾਲ ਡਾਕਟਰਾਂ ਦਾ ਸਵਾਗਤ ਕਰ ਰਹੇ ਨੇ ਕਿ ਜੇਕਰ ਉਹਨਾਂ ਦੇ ਸੂਬੇ ਵਿੱਚ ਆ ਜਾਂਦੇ ਨੇ, ਪਰ ਕਿਊਬੈਕ ਨੂੰ ਇਸ ਦੇ ਨਾਲ ਹੋਰ ਜ਼ਿਆਦਾ ਨੁਕਸਾਨ ਹੋਵੇਗਾ ਜੇਕਰ ਉੱਥੇ ਤੋਂ ਆਪਣੇ ਪਰਿਵਾਰਾਂ ਸਮੇਤ ਡਾਕਟਰ ਚਲੇ ਜਾਂਦੇ ਨੇ, ਕਿਉਂਕਿ ਜੋ ਇਸ ਸਮੇਂ ਵੱਡੇ ਪੱਧਰ ਦੇ ਉੱਤੇ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ, ਤਾਂ ਕਿਊਬੈਕ ਦੇ ਪ੍ਰੀਮੀਅਰ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹ ਇਸ ਸੰਬੰਧੀ ਗੱਲਬਾਤ ਤਾਂ ਕਰ ਰਹੇ ਨੇ, ਇਸ ਫੈਸਲੇ ਨੂੰ ਉਹ ਵਾਪਸ ਨਹੀਂ ਲੈਣਗੇ, ਜਿਨ੍ਹਾਂ ਦਾ ਕਹਿਣਾ ਹੈ ਕਿ ਇਹ ਫੈਸਲਾ ਕਿਊਬੈਕ ਦੇ ਲੋਕਾਂ ਵਾਸਤੇ ਜ਼ਰੂਰੀ ਹੈ। ਹੁਣ ਤੁਹਾਨੂੰ ਦੱਸ ਦਈਏ ਕਿ ਮੁੱਖ ਚੀਜ਼ਾਂ ਨੇ ਜੋ ਇਸ ਬਿੱਲ ਦੇ ਵਿੱਚ ਜੋ ਕੁਝ ਟਾਰਗੇਟ ਡਾਕਟਰਾਂ ਨੂੰ ਦਿੱਤੇ ਜਾ ਰਹੇ ਨੇ, ਜਿਸ ਦੇ ਵਿਰੋਧ ਵਿੱਚ ਡਾਕਟਰਾਂ ਵੱਲੋਂ ਆਵਾਜ਼ ਚੁੱਕੀ ਜਾ ਰਹੀ ਹੈ, ਉਸ ਵਿੱਚ ਇਹ ਵੀ ਸ਼ਾਮਲ ਹੈ ਕਿ 75% ਤੱਕ ਐਮਰਜੈਂਸੀ ਵਿੱਚ ਆਉਣ ਵਾਲੇ ਮਰੀਜ਼ਾਂ ਨੂੰ 90 ਮਿੰਟ ਦੇ ਵਿੱਚ ਹੀ ਦੇਖਿਆ ਜਾਵੇ ਤੇ ਅਸੈਸਮੈਂਟ ਤੋਂ ਬਾਅਦ 1 ਸਾਲ ਦੇ ਸਮੇਂ ਵਿੱਚ 97% ਤੱਕ ਸਰਜਰੀਜ਼ ਹੋ ਜਾਣ। ਹੁਣ ਜੇਕਰ ਕਿਸੇ ਪੇਸ਼ੈਂਟ ਨੂੰ ਦੇਖਿਆ ਜਾਣਾ, ਉਸਦੇ ਹਾਲਾਤ ਨੂੰ ਦੇਖ ਕੇ ਜਾਂ ਸਾਰੇ ਉਹ ਕਿਹੜੀ ਬਿਮਾਰੀ ਦੇ ਨਾਲ ਉਸ ਸਮੇਂ ਜੂਝ ਰਿਹਾ ਏ, ਜੋ ਉਹਦੇ ਹਾਲਾਤ ਨੇ, ਉਹ ਤਾਂ ਡਾਕਟਰ ਕਿਤੇ ਨਾ ਕਿਤੇ ਫੇਰ ਵੀ ਉਸ ਨੂੰ ਉਸੇ ਸਮੇਂ ਕੁਝ ਨਾ ਕੁਝ ਦਵਾਈ ਦੇ ਸਕਦੇ ਨੇ ਜਾਂ ਫਿਰ ਕੁਝ ਪ੍ਰਸਕ੍ਰਾਈਬ ਕਰ ਸਕਦੇ ਨੇ, ਪਰ ਸਰਜਰੀਜ਼ ਵੀ ਤੇਜ਼ੀ ਦੇ ਨਾਲ ਕੀਤੀਆਂ ਜਾਣੀਆਂ, ਜਿਸ ਦੇ ਨਾਲ ਡਾਕਟਰਾਂ ਦੇ ਉੱਤੇ ਬਹੁਤ ਜ਼ਿਆਦਾ ਬੋਝ ਪਾਇਆ ਜਾ ਰਿਹਾ ਏ, ਜਿਸ ਸੰਬੰਧੀ ਉਹਨਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਹਜ਼ਾਰਾਂ ਦੀ ਗਿਣਤੀ ਵਿੱਚ ਇਸ ਸਮੇਂ ਵਿਰੋਧ ਪ੍ਰਦਰਸ਼ਨ ਵੀ ਕੀਤੇ ਜਾ ਰਹੇ ਨੇ, ਜਿਸ ਵਿੱਚ ਇਹ ਦੱਸਿਆ ਜਾ ਰਿਹਾ ਹੈ ਕਿ ਅੰਡਰ ਸਟਾਫਿੰਗ ਦੇ ਕਰਕੇ ਪਹਿਲਾਂ ਹੀ ਕਿਊਬੈਕ ਸੂਬਾ ਵੱਡੇ ਸੰਘਰਸ਼ ਵਿੱਚੋਂ ਲੰਘ ਰਿਹਾ ਹੈ, ਕਿਉਂਕਿ ਅੰਕੜੇ ਦੱਸਦੇ ਨੇ ਕਿ ਕਿਊਬੈਕ ਸੂਬੇ ਵਿੱਚ 1200 ਜਨਰਲ ਪ੍ਰੈਕਟੀਸ਼ਨਰ ਜੋ ਡਾਕਟਰ ਨੇ ਉਹਨਾਂ ਦੀ ਕਮੀ ਹੈ ਤੇ 60% ਡਾਕਟਰ ਦਬਾਅ ਕਰਕੇ ਤੰਗ ਨੇ, ਕਿਉਂਕਿ ਵੱਡੀ ਗਿਣਤੀ ਵਿੱਚ ਇਸ ਸਮੇਂ ਮਰੀਜ਼ ਤਾਂ ਨੇ, ਜੋ ਲੋਕਾਂ ਨੂੰ ਸਰਵਿਸ ਵੀ ਚਾਹੀਦੀ ਹੈ, ਸਿਹਤ ਸਹੂਲਤਾਂ ਚਾਹੀਦੀਆਂ ਨੇ, ਆਬਾਦੀ ਲਗਾਤਾਰ ਵੱਧਦੀ ਗਈ ਹੈ ਪਿਛਲੇ ਸਾਲਾਂ ਵਿੱਚ, ਪਰ ਉਹਨਾਂ ਨੂੰ ਸਰਵਿਸ ਦੇਣ ਵਾਸਤੇ, ਉਹਨਾਂ ਦੇ ਇਲਾਜ ਦੇ ਵਾਸਤੇ ਡਾਕਟਰ ਹੀ ਪੂਰੇ ਨਹੀਂ ਨੇ। ਤੇ ਸਰਕਾਰ ਦੇ ਵੱਲੋਂ ਇਹ ਰਾਹ ਚੁਣਿਆ ਗਿਆ ਕਿਉਂਕਿ ਜਦੋਂ ਸਰਕਾਰ, ਜੋ ਕਿਊਬੈਕ ਵਿੱਚ ਇਹ ਸਰਕਾਰ ਬਣੀ, ਜਦੋਂ ਉਹਨਾਂ ਨੇ ਆਪਣੇ ਮੈਂਡੇਟ ਦੱਸੇ ਸੀ, ਵਾਅਦੇ ਕੀਤੇ ਸੀ, ਚੋਣ ਵਾਅਦੇ ਕੀਤੇ ਸੀ, ਉਸ ਸਮੇਂ ਇਸ ਨਾਲ ਜੁੜੇ ਵਿਸ਼ੇਸ਼ ਕਦਮ ਚੁੱਕੇ ਜਾਣ ਦੇ ਵੀ ਵਾਅਦੇ ਕੀਤੇ ਗਏ ਸਨ। ਪਰ ਜੋ ਇਹ Bill 2 ਹੁਣ ਪਾਸ ਕਰ ਦਿੱਤਾ ਗਿਆ ਹੈ, ਜੋ ਨਵੇਂ ਸਾਲ ਦੀ ਸ਼ੁਰੂਆਤ ਤੋਂ ਲਾਗੂ ਹੋ ਜਾਣਾ ਹੈ, ਉਦੋਂ ਤੱਕ ਕਿੰਨੇ ਕੁ ਡਾਕਟਰ ਨੇ ਜੋ ਇਹ ਫੈਸਲਾ ਲੈ ਸਕਦੇ ਨੇ ਜਾਂ ਲੈ ਰਹੇ ਨੇ ਕਿ ਉਹ ਸੂਬੇ ਨੂੰ ਹੀ ਛੱਡ ਦੇਣਗੇ ਜਾਂ ਫਿਰ ਇਸ ਸੰਬੰਧੀ ਕਿਹੋ ਜਿਹੇ ਅੱਗੇ ਹੋਰ ਵਿਰੋਧ ਕਰਦੇ ਨੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਜੋ ਉਹਨਾਂ ਦੇ ਉੱਤੇ ਇਹ ਵੀ ਇਸ ਸਮੇਂ ਗਾਜ ਸੁੱਟ ਦਿੱਤੀ ਗਈ ਹੈ ਕਿ ਵਿਰੋਧ ਕਰਨ ਵਾਲਿਆਂ ਨੂੰ ਪ੍ਰਤੀ ਦਿਨ $20,000 ਤੱਕ ਦਾ ਜੁਰਮਾਨਾ ਹੋ ਸਕਦਾ ਹੈ, ਜੇਕਰ ਉਹ ਆਪਣੇ ਕੰਮ ਦੇ ਜੋ ਹਰ ਰੋਜ਼ ਦਾ ਉਹ ਕੰਮ ਹੋਵੇਗਾ ਉਸ ਨੂੰ ਉਸ ਹਿਸਾਬ ਨਾਲ ਨਹੀਂ ਕਰਨਗੇ ਜੋ Bill 2 ਦੇ ਵਿੱਚ ਦੱਸਿਆ ਗਿਆ ਹੈ, ਤਾਂ 10% ਤੱਕ ਉਹਨਾਂ ਦੀ ਤਨਖਾਹ ਦੇ ਵਿੱਚ ਕਟੌਤੀ ਹੋਵੇਗੀ। ਤੇ ਇਸ ਸੰਬੰਧੀ ਆਵਾਜ਼ ਤਾਂ ਹੁਣ ਚੁੱਕੀ ਜਾ ਰਹੀ ਹੈ। ਹਾਲਾਤ ਨੇ ਜੋ ਇਸ ਸਮੇਂ ਦੇ, ਉਸ ਦੇ ਮੱਦੇਨਜ਼ਰ ਕਿਊਬੈਕ ਦੇ ਪ੍ਰੀਮੀਅਰ ਦੇ ਵੱਲੋਂ ਇਹ ਤਾਂ ਇਸ ਸਮੇਂ ਤੱਕ ਕਹਿ ਦਿੱਤਾ ਗਿਆ ਹੈ ਕਿ ਉਹ ਇਸ ਸੰਬੰਧੀ ਗੱਲਬਾਤ ਕਰ ਰਹੇ ਨੇ, ਗੱਲਬਾਤ ਦੇ ਲਈ ਰਾਜ਼ੀ ਨੇ, ਪਰ ਇਹ ਵੀ ਸਪਸ਼ਟ ਕੀਤਾ ਉਹਨਾਂ ਨੇ ਕਿ ਉਹ ਆਪਣਾ ਇਸ ਕਾਨੂੰਨ ਦੇ ਨਾਲ ਜੁੜਿਆ ਹੋਇਆ ਫੈਸਲਾ ਵਾਪਸ ਨਹੀਂ ਲੈਣਗੇ।